ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਦੇ ਸਮੇਂ ਵਿੱਚ ਮੁੰਡੇ ਕੁੜੀਆਂ ਗਲਤ ਸੰਗਤ 'ਚ ਪੈ ਕੇ ਵਿਆਹ ਤੋਂ ਪਹਿਲਾਂ ਸਰੀਰਕ ਸੰਬੰਧ ਬਣਾ ਲੈਂਦੀਆਂ ਨੇ, ਜਿਸ ਕਰਕੇ ਲੜਕੀਆਂ ਦਾ ਜਿਹੜਾ ਪ੍ਰਾਈਵੇਟ ਪਾਰਟ ਹੁੰਦਾ, ਉਹ ਲੂਜ਼ ਪੈ ਜਾਂਦਾ ਹੈ। ਮਾਪੇ ਜਦੋਂ ਕੁੜੀ ਦਾ ਵਿਆਹ ਧਰ ਧਰ ਦਿੰਦੇ ਨੇ ਤਾਂ ਲੜਕੀਆਂ ਨੂੰ ਅਗਲੀ ਟੈਨਸ਼ਨ ਹੋ ਜਾਂਦੀ ਹੈ ਵੀ ਘਰ ਵਾਲੇ ਮੂਹਰੇ ਮੈਨੂੰ ਸ਼ਰਮਿੰਦਾ ਨਾ ਹੋਣਾ ਪਵੇ, ਕੀ ਮੂੰਹ ਦਿਖਾਵਾਂਗੇ। ਡਰ ਜਾਂਦੀਆਂ ਨੇ, ਟੈਨਸ਼ਨ ਵਿੱਚ ਹੋ ਜਾਂਦੀਆਂ ਨੇ। ਗਲਤੀ ਤਾਂ ਆਪਾਂ ਕਰ ਲੈਂਦੇ ਆ, ਬਾਅਦ 'ਚੋਂ ਆਪਾਂ ਨੂੰ ਨਤੀਜਾ ਬਹੁਤ ਮਾੜਾ ਭੁਗਤਣਾ ਪੈਂਦਾ ਹੈ। ਇਸ ਚੀਜ਼ ਦਾ ਪਹਿਲਾਂ ਹੀ ਆਪਾਂ ਜੇ ਇਲਾਜ ਕਰਵਾ ਲਿਆ ਤਾਂ ਅੱਗੇ ਜਾ ਕੇ ਆਪਾਂ ਨੂੰ ਮਾਨਸਿਕ ਪਰੇਸ਼ਾਨੀ ਦਾ ਜਾਂ ਕੰਜਰ ਕਲੇਸ਼ ਦਾ ਜਿਹੜਾ ਸਾਹਮਣਾ ਨਹੀਂ ਕਰਨਾ ਪਊਗਾ। ਆਯੁਰਵੈਦਿਕ ਪੱਧਤੀ ਇੱਕ ਮਹਾਨ ਪੱਧਤੀ ਹੈ, ਜਿਸ ਵਿੱਚ ਹਰੇਕ ਬਿਮਾਰੀ ਦਾ ਹੱਲ ਆ, ਚਾਹੇ ਗੁਪਤ ਰੋਗ ਆ, ਚਾਹੇ ਕਿਸੇ ਤਰ੍ਹਾਂ ਦੀ ਬਿਮਾਰੀ ਆ, ਉਹਦਾ ਹੱਲ ਨਿਕਲ ਜਾਂਦਾ ਹੈ। ਕਿਸੇ ਵੀ ਲੜਕੀ ਨੂੰ ਜੇ ਇਹ ਪ੍ਰੋਬਲਮ ਹੋਵੇ ਜਾਂ ਕਿਸੇ ਔਰਤ ਨੂੰ ਬੱਚਾ ਹੋਣ ਤੋਂ ਬਾਅਦ ਪ੍ਰਾਈਵੇਟ ਪਾਰਟ ਲੂਜ਼ ਹੁੰਦਾ ਲੱਗਦਾ, ਢਿੱਲਾ ਪੈਂਦਾ ਲੱਗਦਾ ਹੈ, ਤਾਂ ਇਹ ਹੱਲ ਹੋ ਸਕਦਾ ਹੈ। ਬੇਝਿਜਕ ਹੋ ਕੇ ਤੁਸੀਂ ਸੰਪਰਕ ਕਰੋ, ਹਰੇਕ ਗੱਲ ਤੁਹਾਡੀ ਗੁਪਤ ਰੱਖੀ ਜਾਊਗੀ। ਬਹੁਤ ਵਧੀਆ ਹੱਲ ਆ, ਖਾਣ ਵਾਲੀ ਦਵਾਈ, ਲਗਾਉਣ ਵਾਲੀ ਦਵਾਈ। ਕੁੜੀਆਂ ਘੱਟੋ ਘੱਟ ਸ਼ਾਦੀ ਤੋਂ 2-3 ਮਹੀਨੇ ਪਹਿਲਾਂ ਗੱਲ ਕਰਨ। ਟਾਈਮ ਟੂ ਟਾਈਮ ਕਈ ਵਾਰੀ ਇਲਾਜ ਕਰਨਾ ਬਹੁਤ ਔਖਾ ਹੋ ਜਾਂਦਾ ਹੈ, ਪਰ ਰਿਜ਼ਲਟ ਬਹੁਤ ਵਧੀਆ ਹੈ। ਜੇ ਕਿਸੇ ਦਾ ਮਤਲਬ ਜਿਹੜਾ ਪਾਰਟ ਜਿਹੜਾ ਲੂਜ਼ ਪੈ ਜਾਂਦਾ, ਪ੍ਰਾਈਵੇਟ ਪਾਰਟ, ਤਾਂ ਉਹ ਸੰਪਰਕ ਕਰਕੇ ਇਹ ਇਲਾਜ ਕਰਵਾ ਸਕਦਾ। ਬਹੁਤ ਵਧੀਆ ਇਲਾਜ ਆ, ਸਫਲ ਇਲਾਜ ਆ, ਰਿਜ਼ਲਟ ਆਪਾਂ ਨੂੰ ਦਿਨਾਂ 'ਚ ਮਿਲ ਜਾਂਦਾ। ਧੰਨਵਾਦ ਜੀ।